ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਹ ਹੈ ਮਰੂਏ ਦਾ ਬੂਟਾ, ਮੇਰੇ ਗਾਰਡਨ ਦੇ ਵਿੱਚ ਲੱਗਾ ਹੋਇਆ, ਤੁਸੀਂ ਦੇਖ ਸਕਦੇ ਹੋ। ਔਰ ਇਹ ਇਹਦਾ ਹੈਗਾ ਮੁੱਢ, ਇਹ ਦੇਖੋ ਤੁਸੀਂ। ਤੇ ਜਦੋਂ ਇਹ ਗਰੋ ਕਰਦਾ ਹੈ ਤਾਂ ਇਉਂ ਲੱਗਦਾ ਕਿ ਜਿਵੇਂ ਕੋਈ ਬਹੁਤ ਵੱਡਾ ਰੁੱਖ ਖੜਾ ਹੋਵੇ, ਇੱਕ ਰੁੱਖ ਦੀ ਸ਼ੇਪ ਲੈ ਲੈਂਦਾ ਇਹ ਤੇ ਬਹੁਤ ਹੀ ਪਿਆਰਾ ਲੱਗਦਾ। ਤੁਸੀਂ ਇਹਨੂੰ ਗਮਲੇ ਵਿੱਚ ਵੀ ਲਗਾ ਸਕਦੇ ਹੋ, ਤੁਸੀਂ ਇਹਨੂੰ ਧਰਤੀ ਦੇ ਵਿੱਚ ਵੀ ਲਗਾ ਸਕਦੇ ਹੋ। ਤੁਲਸੀ ਦੀ ਫੈਮਿਲੀ ਦੇ ਵਿੱਚੋਂ ਇਹ ਮਰੂਏ ਦਾ ਬੂਟਾ ਹੈ। ਇਹਦੀ ਮਹਿਕ ਇੰਨੀ ਜ਼ਿਆਦਾ ਸੋਹਣੀ ਹੁੰਦੀ ਹੈ ਕਿ ਪੰਜਾਬੀ ਸੱਭਿਆਚਾਰ ਦੇ ਵਿੱਚ, ਬੋਲੀਆਂ ਦੇ ਵਿੱਚ ਇਹਦਾ ਜ਼ਿਕਰ ਆਉਂਦਾ। ਜਦੋਂ ਇਹ 'ਤੇ ਪਾਣੀ ਛਿੜਕਦੇ ਹਾਂ ਤੇ ਇਹਦੇ ਪੱਤਿਆਂ ਦੇ ਵਿੱਚੋਂ ਮਹਿਕ ਆਉਂਦੀ ਹੈ, ਬਹੁਤ ਪਿਆਰੀ ਮਹਿਕ। ਇਹਦੇ ਜਿਹੜੇ ਪੱਤੇ ਹੈ ਉਹ ਖਾਣ ਦੇ ਕੰਮ ਆਉਂਦੇ ਹੈ। ਇਹਦੇ ਪੱਤਿਆਂ ਨੂੰ ਅਸੀਂ ਤੋੜ ਕੇ, ਕੱਟ ਕੇ ਦਹੀਂ ਦੇ ਵਿੱਚ ਰਾਇਤੇ ਦੀ ਤਰ੍ਹਾਂ ਪਾ ਸਕਦੇ ਹਾਂ। ਦਹੀਂ ਦੇ ਵਿੱਚ ਕੱਟ ਕੇ ਪਾਓ, ਨਮਕ ਮਿਰਚ ਪਾਓ ਤੇ ਇਹਨਾਂ ਨੂੰ ਖਾਓ। ਇਹਨਾਂ ਦੀ ਚਟਨੀ ਹੈ ਜਿਹੜੀ, ਮਰੂਏ ਦੇ ਪੱਤੇ ਤੋੜ ਕੇ ਉਹਨਾਂ ਨੂੰ ਤੁਸੀਂ ਸਿੰਪਲ ਨਮਕ ਤੇ ਮਿਰਚ, ਹੋਰ ਕੁਝ ਨਹੀਂ ਪਾਉਣਾ, ਲਾਲ ਮਿਰਚ ਪਾ ਲਓ ਤੇ ਨਮਕ ਪਾ ਲਓ। ਉਹ ਜਦੋਂ ਚਟਨੀ ਬਣ ਜਾਂਦੀ, ਉਹਨੂੰ ਤੁਸੀਂ ਆਟੇ ਦੇ ਵਿੱਚ ਗੁੰਨ ਕੇ ਰੋਟੀ ਬਣਾ ਸਕਦੇ ਹੋ, ਜਾਂ ਤੁਸੀਂ ਉਸ ਚਟਨੀ ਨੂੰ ਸਿਰਫ ਰੋਟੀ ਦੇ ਉੱਤੇ ਘਿਓ ਨਾਲ ਲਾ ਕੇ ਖਾ ਸਕਦੇ ਹੋ। ਉਸ ਚਟਨੀ ਨੂੰ ਤੁਸੀਂ ਜਿਹੜਾ ਪੇਸਟ ਹੈ ਉਹਨੂੰ ਸੁਕਾ ਲਓ, ਸੁਕਾ ਕੇ ਤੁਸੀਂ ਉਹਦਾ ਪਾਊਡਰ ਬਣਾ ਕੇ ਉਹਨੂੰ ਰੱਖ ਸਕਦੇ ਹੋ ਸਟੋਰ ਕਰਕੇ, ਉਹ ਖਰਾਬ ਨਹੀਂ ਹੋਊਗਾ ਕਦੇ ਵੀ, ਤੇ ਜਦੋਂ ਜੀਅ ਕਰਦਾ ਉਹਨੂੰ ਰੋਟੀ ਜਾਂ ਦਹੀਂ ਦੇ ਵਿੱਚ ਪਾ ਕੇ ਖਾ ਸਕਦੇ ਹੋ। ਇਹਦੀ ਅਸੀਂ ਪਿਆਜ਼ ਪਾ ਕੇ, ਲਸਣ ਪਾ ਕੇ, ਅਦਰਕ ਪਾ ਕੇ ਵੀ ਚਟਨੀ ਬਣਦੀ ਹੈ, ਬਹੁਤ ਸਵਾਦ ਬਣਦੀ ਹੈ। ਹਾਜ਼ਮੇ ਨੂੰ ਠੀਕ ਕਰਦਾ ਇਹ, ਲੀਵਰ ਨੂੰ ਠੀਕ ਕਰਦਾ। ਵੱਡੀ ਗੱਲ ਹੈ ਕਿ ਪੇਟ ਦੇ ਵਿੱਚ ਜਿਹੜੇ ਕੀੜੇ ਹੁੰਦੇ ਆ ਸਾਡੇ ਬੱਚਿਆਂ ਦੇ, ਉਹਨਾਂ ਨੂੰ ਵੀ ਇਹ ਖਤਮ ਕਰਦਾ। ਇਹਦੀ ਮਹਿਕ ਇੰਨੀ ਜ਼ਿਆਦਾ ਹੁੰਦੀ ਹੈ ਕਿ ਜਦੋਂ ਮੈਂ ਇਹਨੂੰ ਐ ਹੱਥ ਲਾਇਆ ਦੇਖੋ, ਤੇ ਇਹਨੂੰ ਮੈਂ ਛੱਡੂੰਗੀ ਤਾਂ ਇਹ ਜਿਹੜਾ ਬੂਟਾ ਹੈ ਉਹਦੇ ਵਿੱਚੋਂ ਮਹਿਕ ਆਉਂਦੀ ਹੈ ਦੂਰ ਤੱਕ। ਤੇ ਤੁਸੀਂ ਆਪਣੇ ਹੱਥ ਨੂੰ ਜਦੋਂ ਨੱਕ ਦੇ ਕੋਲ ਲੈ ਕੇ ਜਾਓਗੇ ਤਾਂ ਬਹੁਤ ਪਿਆਰੀ ਮਹਿਕ ਤੁਹਾਡੇ ਹੱਥਾਂ ਦੇ ਵਿੱਚੋਂ ਵੀ ਆਉਣ ਲੱਗ ਜਾਂਦੀ ਹੈ। ਤੁਸੀਂ ਇਹਦੇ ਪੱਤੇ ਤੋੜ ਕੇ, ਪੱਤਿਆਂ ਨੂੰ ਤੋੜੋ, ਉਹਨਾਂ ਨੂੰ ਛਾਵੇਂ ਸੁਕਾ ਲਓ, ਉਹਨਾਂ ਦਾ ਪਾਊਡਰ ਬਣਾ ਲਓ ਹੱਥਾਂ ਨਾਲ ਮਸਲ ਕੇ, ਤੇ ਉਹਨੂੰ ਤੁਸੀਂ ਨਮਕ ਦੇ ਵਿੱਚ ਪਾ ਕੇ ਰੱਖ ਲਓ। ਕਾਲੀ ਮਿਰਚ ਪਾ ਲਓ, ਕਾਲਾ ਨਮਕ ਪਾ ਲਓ, ਤਾਂ ਬਹੁਤ ਹੀ ਟੇਸਟੀ ਨਮਕ ਬਣਦਾ ਜਿਹੜਾ ਰੋਟੀ ਦੇ ਉੱਤੇ ਜਾਂ ਦਹੀਂ ਦੇ ਵਿੱਚ ਪਾ ਕੇ ਖਾਧਾ ਜਾ ਸਕਦਾ। ਤਾਂ ਬਹੁਤ ਹੀ ਸੋਹਣਾ ਪੌਦਾ ਹੈ, ਬਹੁਤ ਹੀ ਬੈਨੀਫੀਸ਼ੀਅਲ ਪਲਾਂਟ ਹੈ, ਮੈਡੀਸਨਲ ਪਲਾਂਟ ਹੈ। ਤੇ ਸਾਡਾ ਜੇਕਰ ਕੋਈ ਬਿਮਾਰ ਆਦਮੀ ਹੈ ਜਿਹਨੂੰ ਬੁਖਾਰ ਚੜ੍ਹਿਆ, ਉਹਨੂੰ ਵੀ ਜੇ ਅਸੀਂ ਮਰੂਏ ਦੇ ਦੀ ਚਟਨੀ ਦੇ ਨਾਲ ਰੋਟੀ ਦੇਵਾਂਗੇ ਤਾਂ ਉਹਦਾ ਵੀ ਜਿਹੜਾ ਚਿੱਤ ਉਹ ਖੁਸ਼ ਹੋ ਜਾਊਗਾ।
ਜੇਕਰ ਸਾਡਾ ਕਈ ਵਾਰ ਹੁੰਦਾ ਕਿ ਚਿੱਤ ਨਹੀਂ ਠੀਕ, ਚਿੱਤ ਕੱਚਾ ਹੁੰਦਾ ਜਾਂ ਇਹ ਸਾਰੀਆਂ ਅਲਾਮਤਾਂ ਪੇਟ ਦੇ ਕੀੜਿਆਂ ਨਾਲ ਹੀ ਹੁੰਦੀਆਂ, ਤਾਂ ਉਹਨਾਂ ਨੂੰ ਵੀ ਸਾਡੇ ਜਿਹੜਾ ਹਾਜ਼ਮਾ ਨੂੰ ਦਰੁਸਤ ਕਰਦਾ, ਪੇਟ ਦੇ ਕੀੜੇ ਮਾਰਦਾ ਅਤੇ ਸਾਡੇ ਮੂੰਹ ਦਾ ਟੇਸਟ ਹੈ ਜਿਹੜਾ ਉਹਨੂੰ ਠੀਕ ਕਰਦਾ। ਤਾਂ ਬਿਮਾਰ ਬੰਦਾ ਵੀ ਇਹਨੂੰ ਬੁਖਾਰ ਚੜ੍ਹੇ ਵਿੱਚ ਵੀ ਇਹਨੂੰ ਅਸੀਂ ਖਾ ਸਕਦੇ ਹਾਂ, ਕਿਉਂਕਿ ਮੂੰਹ ਦਾ ਟੇਸਟ ਬਿਮਾਰ ਇਨਸਾਨ ਦਾ ਸਹੀ ਨਹੀਂ ਹੁੰਦਾ, ਤਾਂ ਉਸ ਵੇਲੇ ਮੂੰਹ ਦੇ ਟੇਸਟ ਨੂੰ ਠੀਕ ਕਰਦਾ। ਤਾਂ ਇਹ ਹੈ ਮਰੂਏ ਦਾ ਬੂਟਾ, ਦੇਖੋ ਕਿੰਨਾ ਸੋਹਣਾ ਲੱਗ ਰਿਹਾ, ਕਿੰਨੇ ਸੋਹਣੇ ਫੁੱਲ ਹੈ। ਹੁਣ ਫੁੱਲਾਂ 'ਤੇ ਆਇਆ ਹੋਇਆ ਇਹ, ਇਸ ਰੁੱਤ ਵਿੱਚ ਇਹਨੂੰ ਫੁੱਲ ਨਿਕਲਦੇ ਆ। ਇਹਦੇ ਛੋਟੇ ਛੋਟੇ ਬੀਜ ਬਣਦੇ ਆ ਅਤੇ ਉਹ ਬੀਜ ਜਿਹੜੇ ਧਰਤੀ 'ਤੇ ਡਿੱਗ ਕੇ ਆਪਣੇ ਆਪ ਨਵੇਂ ਪੌਦੇ ਉੱਗ ਆਉਂਦੇ ਆ। Thanks for watching and take care.